ਕਰਨਲ ਦੀ ਨਕਲੀ ਕਰਵਾਲੀ ਬਣ ਕੇ ਉਸ ਦੀ ਜ਼ਮੀਨ ਵੇਚਣ ਦੇ ਲਈ ਜਾਲੀ ਕਾਗਜ਼ਾਤ ਬਣਾਏ ਗਏ ਨੇ ਤੇ ਸਾਥੀਆਂ ਦੇ ਨਾਲ ਰਲ ਕੇ ਇੱਥੇ 15 ਲੱਖ ਦਾ ਚੈੱਕ ਤੇ 35 ਲੱਖ ਦੀ ਨਕਦੀ ਵਸੂਲ ਲਈ ਗਈ ਹੈ ਤਦੱਸ ਇਹ ਕਿ ਇਹ ਮਾਮਲਾ ਸਮਰਾਲਾ ਤੋਂ ਸਾਹਮਣੇ ਆਇਆ ਜਿੱਥੇ ਪੁਲਿਸ ਦੇ ਵੱਲੋਂ ਇੱਕ ਮਹਿਲਾ ਦੇ ਖਿਲਾਫ ਧੋਖਾਧੜੀ ਦਾ ਮੁਕਦਮਾ ਦਰਜ ਕੀਤਾ ਗਿਆ ਜਿਸ ਨੇ ਫੌਜ ਦੇ ਕਰਨਲ ਦੀ ਨਕਲੀ ਪਤਨੀ ਬਣ ਕੇ ਮੋਹਾਲੀ ਵਸਦੇ ਇੱਕ ਵਿਅਕਤੀ ਦੇ ਨਾਲ ਜ਼ਮੀਨ ਵੇਚਣ ਦੇ ਨਾਂ ਤੇ 50 ਲੱਖ ਰੁਪਏ ਦੀ ਠੱਗੀ ਮਾਰੀ ਹੈ ਪੁਲਿਸ ਵੱਲੋਂ ਮੁਕੱਦਮਾ ਦਰਜ ਕਰਕੇ ਮਹਿਲਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਦੱਸਿਆ ਜਾ ਰਿਹਾ ਹੈ ਕਿ ਕਸ਼ਮੀਰਪூர் ਤੋਂ ਜਸਪਾਲ ਗਿੱਲ ਵੱੜ ਕੇ ਲੱਖਾਂ ਰੁਪਏ ਦੀ ਠੱਗੀ ਨੂੰ ਅੰਜਾਮ ਦਿੱਤਾ ਗਿਆ ਤਾਂ ਦੱਸਿਆ ਜਾ ਰਿਹਾ ਹੈ ਕਿ ਇੱਥੇ ਇਸ ਮਾਮਲੇ ਦੇ ਵਿੱਚ ਪੁਲਿਸ ਨੂੰ ਦਿੱਤੇ ਬਿਆਨਾਂ ਦੇ ਵਿੱਚ ਕਿਹਾ ਗਿਆ ਕਿ ਕਸ਼ਮੀਰਕੌਰ ਨੇ ਪਤਨੀ ਲਖਣ ਸਿੰਘ ਆਪਣੇ ਸਾਥੀ ਅਮਰਜੀਤ ਸਿੰਘ ਦੇ ਨਾਲ ਰਲ ਕੇ ਜਿੱਥੇ ਇਸ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਦੱਸਿਆ ਜਾ ਰਿਹਾ ਕਿ 50 ਲੱਖ ਰੁਪਏ ਦੀ ਠੱਗੀ ਮਾਰੀ ਗਈ ਹੈ ਬਿਆਨਾਂ ਦੇ ਵਿੱਚ ਦੱਸਿਆ ਗਿਆ ਕਿ ਉਕਤ ਕਸ਼ਮੀਰ ਕੌਰ ਦੇ ਵੱਲੋਂ ਜਾਲੀ ਦਸਤਾਵੇਜ਼ ਬਣਾ ਕੇ ਖੁਦ ਨੂੰ ਭਾਰਤੀ ਫੌਜ ਦੇ ਕਰਨਲ ਵਰਗੀ ਸਰਬੰਸ ਸਿੰਘ ਦੀ ਪਤਨੀ ਦੱਸਿਆ ਗਿਆ ਤੇ ਇਸੇ ਦਰਮਿਆਨ ਇਹ ਸਾਰੀ ਠੱਗੀ ਜਿਹੜੀ ਹੈ ਉਹ ਮਾਰੀ ਗਈ ਆਪਣੀ 109 ਕਨਾਲ 8 ਮਰਲੇ ਜ਼ਮੀਨ ਵੇਚਣ ਦੀ ਪੇਸ਼ਕਿਸ਼ ਕੀਤੀ ਜਾਂਦੀ ਹੈ ਕਿ ਚਾਂਸੀ ਦੇ ਵਿੱਚ ਲੈ ਕੇ 15 ਲੱਖ ਰੁਪਏ ਦੇ ਚੈੱਕ ਤੇ 35 ਲੱਖ ਰੁਪਏ ਨਕਦ ਵਸੂਲੇ ਗਏ ਨੇ ਬਾਅਦ ਵਿੱਚ ਸਟੂਰ ਤੇ ਪੁਲਿੰਦੇ ਦੀ ਪੋਲ ਖੁੱਲੀ ਹੈ ਤੇ ਪੁਲਿਸ ਵੱਲੋਂ ਮੁਕੱਦਮਾ ਦਰਜ ਕਰਕੇ ਮਹਿਲਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਪ레스 ਕਾਨਫਰੰਸ ਕਰ ਰਹੇ ਹੋ ਕੀ ਹੈਗਾ ਮਾਮਲਾ ਸਾਰਾ ਜੀ ਜੀ ਐਪਲੀਕੇਸ਼ਨ ਦਿੱਤੀ ਸੀ ਜੀ ਇੱਕ ਬਲਕੀਤ ਸਿੰਘ ਚਾਹਲ ਨੇ ਜੀ ਇਹ ਚਮਕੌਰ ਸਾਹਿਬ ਦੇ ਰਹਿਣ ਵਾਲੇ ਇਹਨਾਂ ਨੇ 12 ਏਕੜ ਦਾ ਸੌਦਾ ਕਰਾਇਆ ਸੀ ਬੈ ਇਕਰਾਰਨਾਮਾ ਆਪਣੇ ਸਮਰਾਲੀ ਤਹਿਸੀਲ ਦੇ ਵਿੱਚ ਇਹਨਾਂ ਨੂੰ ਅੱਗੇ ਜਗਦੀਸ਼ ਸਿੰਘ ਵਾਸੀ ਕਲਹੇੜੀ ਨੇੜੇ ਪਿੰਡ ਬਰੇਂਡਾ ਜੀ ਸ਼ਹਿਰ ਬਰੇਂਡਾ ਤੇ ਅਵਰੇਂ ਸਿੰਘ ਅਰਥੀਆ ਇਹ ਗੱਗੜਵਾਲਦਾ ਜਿਲ੍ਹਾ ਫਤਿਹਗੜ੍ਹ ਸਾਹਿਬ ਦਾ ਇਹਨਾਂ ਨੇ ਪਰਮਾ ਕੇ ਇਹਨੂੰ ਦੱਸਿਆ ਵੀ ਸਾਡਾ ਨਾਂ ਹਰਪ੍ਰੀਤ ਆ ਤੇ ਇੱਕ ਨੂੰ ਇੱਕ ਨੇ ਦੱਸਿਆ ਜੀ ਹਰਵੰਤ ਸਿੰਘ ਜਗਦੀਸ਼ ਸਿੰਘ ਨੇ ਆਪਣਾ ਨਾਂ ਜਾਲੀ ਦੱਸਿਆ ਹਰਵੰਦ ਸਿੰਘ ਤੇ ਅਮਰਜੀਤ ਨੇ ਆਪਣਾ ਜਾਲੀ ਨਾਂ ਦੱਸਿਆ ਹਰਪ੍ਰੀਤ ਸਿੰਘ ਵੀ ਸਾਡੇ ਕੋਲ 12 ਏਕੜ ਜ਼ਮੀਨ ਆ ਤੇ ਜਸਪਾਲ ਕੋਰ ਗੱਲ ਜਿਹੜੀ ਪਿੰਡ ਗੁੱਜੋਪੁਰ ਤਹਿਸੀਲ ਨਮਾਸ਼ਹਿਰ ਦੀ ਰਹਿਣ ਵਾਲੀ ਆ ਉਹ ਵੇਚਣਾ ਚਾਹੁੰਦੀ ਆ ਵੀ ਅਸੀਂ ਉਹ ਤੁਹਾਡਾ 12 ਏਕੜ ਜ਼ਮੀਨ ਦਾ ਸੌਦਾ ਬੈਕ ਕਰਾ ਦਿੰਦੇ ਆਂ ਤਹਿਸੀਲ ਸਮਰਾਲੇ ਇਹਨਾਂ ਦੀ ਲਿਖਤ ਹੋਗੀ ਜਿਹੜੀ ਜਸਪਾਲ ਕੋਰ ਗੱਲਾ ਉਹਨੂੰ ਕੁਝ ਐਲਮੈਂਟ ਵੀ ਨਹੀਂ ਸੀ ਵੀ ਮੈਂ ਇਹ ਜਗਾ ਦਾ ਜ਼ਮੀਨ ਵੇਚਣੀ ਆ ਇਨਾਂ ਦੀ ਇੱਕ ਲੇਡੀ ਹੇਅਰ ਕਰ ਲਈ ਜਿਹਦਾ ਨਾਮ ਅਸਲ ਹੈਗੀ ਕਸ਼ਮੀਰ ਕੌਰ ਪਤਨੀ ਸਲੱਖਣ ਸਿੰਘ ਵਾਸੀ ਪਿੰਡ ਮੋਢੜੀਆਂ ਜ਼ਿਲ੍ਹਾ ਫਤਿਹਗੜ ਸਾਹਿਬ ਦੀ ਇਹਦਾ ਜਾਲੀ ਦਸਤਾਵੇਜ਼ ਜਿਸ ਪਾਰ ਕੋ ਗਿਲਦੀ ਬਣਾ ਕੇ ਬਿਆਨਨਾ ਹੋ ਗਿਆ ਜੀ ਤਹਿਸੀਲ ਸਬਰਾਲੇ ਦੇ ਵਿੱਚ ਸਲੱਖਣ ਇਹਨਾਂ ਨੇ ਮਲਕੀਰ ਸਿੰਘ ਨੇ 5-5 ਲੱਖ ਦੇ ਚੈੱਕ ਦੇਤੇ ਜੀ ਇਹਨਾਂ ਨੂੰ ਔਰ 35 ਲੱਖ ਰੁਪਏ ਨਕਦ ਦਿੱਤਾ ਇਹ ਜਗਦੀਸ਼ ਸਿੰਘ ਤੇ ਸਿੰਘ ਤੇ ਅਮਰਜੀਤ ਸਿੰਘ ਨੂੰ ਇਹ ਤੇ ਲਿਖਤ ਹੋ ਗਈ। ਲੇਖ ਤੋਂ ਹੁਣ ਤੋਂ ਬਾਅਦ ਜਦੋਂ ਇਸ ਚੀਜ਼ ਦਾ ਸਮਾਂ ਆਇਆ ਤਾਂ ਇਹਨੇ ਖਰੀਦਦਾਰ ਮਲਕੀ ਸਿੰਘ ਚਾਹ ਲੈ ਇਹਨਾਂ ਨਾਲ ਸੰਪਰਕ ਬਣਾਉਣ ਦੀ ਕੋਸ਼ਿਸ਼ ਕੀਤੀ ਪਰ ਇਹਨਾਂ ਨਾਲ ਸੰਪਰਕ ਨਾ ਬਣਿਆ ਤੇ ਇਹਨੂੰ ਜਾਪਣ ਲੱਗਾ ਕਿ ਮੇਰੇ ਨਾਲ ਥੱਗੀ ਹੋ ਗਈ 50 ਲੱਖ ਰੁਪਏ ਦੀ। ਉਸ ਤੋਂ ਬਾਅਦ ਸਾਡੇ ਮਾਨਯੋਗ ਐਸਐਸਪੀ ਸਾਹਿਬ ਖੰਨਾ ਨੂੰ ਐਪਲੀਕੇਸ਼ਨ ਦਿੱਤੀ ਤੇ ਸਾਡੇ ਸੀਨੀਅਰ ਅਫਸਰਾਂ ਨੇ ਪੜਤਾਲ ਕੀਤੀ। ਪੜਤਾਲ ਤੋਂ ਪਾਇਆ ਗਿਆ ਕਿ ਜਿਹੜੇ ਜਗਦੀਸ਼ ਸਿੰਘ ਉਰਫ ਦੀਸ਼ਾ ਵਾਸੀ ਕਲਹੀੜੀ ਥਾਣਾ ਸਿਟੀ ਬਰਿੰਡਾ ਤੇ ਅਮਰਜੀਤ ਸਿੰਘ ਉਰਫ ਆੜਤੀਆ ਜੋ ਅਸਲ ਮਾਸਟਰਮਾਈਂਡ ਨੇ ਜੀ ਇਹਨਾਂ ਨੇ ਕਸ਼ਮੀਰਕੌਰ ਲੈਣੀ ਨੂੰ ਫੇਰ ਕਰਕੇ ਤੇ ਮਲਕੀਰ ਸਿੰਘ ਚਾਹਲ ਨਾਲ 50 ਲੱਖ ਦੀ ਛੱਦੀ ਮਾਰ ਲਿਆ ਜਿਹੜੀ ਇਹਦੇ ਕੋਈ ਹੋਰ ਨਾ ਵੀ ਹੈਗਾ ਸੌਲਵੋਸਬ ਜਿਹੜਾ ਹੈਗਾ ਇਹ ਬਿਸ਼ੋਕਰ ਜਿਹੜਾ ਜਸਪਾਲ ਕੌਰ ਗੈਲਾ ਜੀ ਅਸਲ ਮਾਲਕ 12 ਏਕੜ ਦੀ ਇਹਨਾਂ ਦਾ ਇਹਨਾਂ ਦੇ ਹਸਬੰਦ ਨੇ ਨੇ ਜੀ ਕਰਨਲ ਨੇ ਫੌਜ ਚ ਇਹ ਇਹ ਪਿੰਡ ਗੁੱਜਰਪੁਰ ਤਸੀਲ ਨਵਾਂ ਸ਼ਹਿਰ ਦੇ ਰਹਿਣ ਵਾਲੇ ਨੇ ਤੇ ਤਿੰਨ ਬੰਦੇ ਨੇ ਜਾਲੀ ਮਤਲਬ ਜਾਲੀ ਬਣ ਕੇ ਜਾਲੀ ਨਾ ਬਣ ਕੇ ਜਾਲੀ ਦਸਤਾਵੇਜ਼ ਤਿਆਰ ਕਰਕੇ 50 ਲੱਖ ਦੀ ਥੱਗੀ ਮਾਰੀ ਹੈ ਜੀ ਇਹ ਰੱਤਾ ਦੀ ਫਾਲੀ ਵੀ ਹੈ ਜੀ ਜੀ ਅਸੀਂ ਤਰਦੀਨ ਜਿਹੜੀ ਕਸ਼ਮੀਰ ਕੌਰ ਪਤਨੀ ਸਲੱਖਣ ਸਿੰਘ ਮੋਧੜੀਆਂ ਪਿੰਡ ਜ਼ਿਲ੍ਹਾ ਫਤਿਹਗੜ੍ਹ ਨੂੰ ਗਿਸਤਾਰ ਕਰ ਲਿਆ ਜੋ ਜਿਨੇ ਆਪਣਾ ਆਪਣੇ ਆਪ ਨੂੰ ਜਿਸਪਾਰਕ ਔਰ ਗਿੱਲ ਦੇ ਦਸਤਾਵੇਜ਼ ਤਿਆਰ ਕਰਕੇ ਬਿਆਨਾਂ ਦੇ ਔਰ ਜ਼ਮੀਨ ਦੀ ਮਾਲਕ ਬਣੀ ਸੀ ਤੇਰੇ ਪੁੱਛੋਗੇ ਪੈਸੇ ਦੀ ਰਕਮ ਵੀ ਜਿਹੜੀ 50 ਲੱਖ ਦੀ ਚੱਗੀ ਹੋਈ ਹੈ ਜੀ ਕੋਈ ਅਸਲ ਮਾਸਟਰਮਾਈਂਡ ਗਿਫਤਾਰ ਕਰਨੇ ਬਾਕੀ ਨੇ ਜੀ ਤਫਤੀਸ਼ਦਾਰ ਨੇ ਇਹ ਵੀ ਦੇਖਣਾ ਹੈ ਜੇ ਬਾਕੀ ਆ ਵੀ ਇਹਨਾਂ ਦੇ ਨਾਲ ਲੇਡੀਜ਼ ਹੋਰ ਔਰਤਾਂ ਕੰਨੀਆਂ ਨੇ ਕੀ ਇਹਨਾਂ ਦੀਆਂ ਮੈਸੇਜਸ ਤਾਂ ਵੀ ਆਈਆਂ ਸੀ ਇੱਥੇ ਜਾਂ ਨਹੀਂ ਤਾਂ ਉਹਨਾਂ ਨੂੰ ਜਲਦੀ ਅਸੀਂ ਗਿਫਤਾਰ ਕਰਕੇ ਪੈਸੇ ਦੀ ਬਰਾਮਦਗੀ ਕਰਾਵਾਂਗੇ ਸਾਰੀ ਰਕਮ ਦੀ ਠੀਕ ਹੈ ਤਾਂ జగਤ ਨੰਦੇ ਨਹੀਂ ਕਸ਼ਮੀਰ ਕੌਰ ਦੇ ਤਾਂ ਕੋਈ ਨਹੀਂ ਸਰ ਹਜੇ ਇਹਨਾਂ ਜਗਬੀਰ ਵਰਪਦੀਸ਼ਾ ਤੇ ਅਮਰਜੀਤ ਸਿੰਘ ਵਰ ਔਰ ਅੜਤੀ ਆ ਇਹਨਾਂ ਦੇ ਖਿਲਾਫ ਹੈਗੇ ਨੇ ਜੀ ਕਾਫੀ ਲੱਖਾਂ ਦੀ ਹੋਰ ਕਰੋੜਾਂ ਦੀ ਥੱਗੀ ਮਾਰੀ ਹੋਈ ਹੈ ਇਹਨਾਂ ਨੇ ਕਈ ਲੋਕਾਂ ਦੇ ਨਾਲ ਜੀ ਮੁਕਾਦਮੇ ਦਰਜ ਨੇ ਇਹਨਾਂ ਤੇ ਇਹ ਕਿਹੜੇ ਜਿਹੇ ਪ੍ਰਾਪਰਟੀ ਡੀਲ ਸੀ ਕਿੰਨੇ ਜੀ ਹੋਰ ਮਾਮਲੇ ਨੇ ਬ੍ਰਾਪਰਟੀ ਦੇ ਇਹ ਥੱਗਿਆ ਹੀ ਮਾਰ ਦਿੰਦੇ ਜੀ ਆਪ ਲੋਕਾਂ ਦੇ ਪ੍ਰਾਪਰਟੀ ਮਤਲਬ ਜਾਲੀ ਬਣਾ ਮੁਕਾ ਆ ਕੇ ਜਾਲੀ ਬਿਆਨੇ ਕਰਕੇ ਜੀ ਐਸੇ ਥੱਗ ਦਿੰਦੇ ਨੇ ਲੋਕਾਂ ਨੂੰ